ਕੀ ਅੱਜ ਮੈਟਰ ਸੀਗਾ ਸਰਕਾਰ ਨੇ ਜਵਾਬ ਵੀ ਦੇਣਾ ਸੀ ਕੀ ਹੋਇਆ ਕੋਰਟ 'ਚ ਹੁਣ ਅਗਲੀ ਡੇਟ ਕਿਹੜੀ ਲੱਗੀ ਹੈ ਦੇਖੋ ਵਿਕਰਮ ਮਜੀਠੀਆ ਸਾਹਿਬ ਦੀ ਰੈਗੂਲਰ ਬੇਲ ਦੀ ਅੱਜ ਸੁਣਵਾਈ ਸੀ ਔਰ ਸਾਰੇ ਆਪਾਂ ਜਾਣਦੇ ਹਾਂ ਕਿ ਲਾਸਟ ਤਰੀਕ ਤੇ ਕੋਰਟ ਦਾ ਸਪੈਸੀਫਿਕ ਆਰਡਰ ਸੀ ਕਿ ਵਿਜੀਲੈਂਸ 2 ਹਫ਼ਤਿਆਂ ਦੇ ਵਿੱਚ ਆਪਣਾ ਰਿਪਲਾਈ ਫਾਈਲ ਕਰੂਗੀ ਇੱਕ ਹਫ਼ਤਾ ਉਸ ਤੋਂ ਬਾਅਦ ਸਾਨੂੰ ਦਿੱਤਾ ਸੀ ਕਿ ਜੇ ਕੋਈ ਉਹਦਾ ਰੀਜੁਆਇੰਡਰ ਫਾਈਲ ਕਰੇ ਅੱਜ ਕੇਸ ਦੀ ਸੁਣਵਾਈ ਸ਼ੁਰੂ ਹੁੰਦੇ ਸਾਰੀ ਵਿਜੀਲੈਂਸ ਨੇ ਫਿਰ ਸਮਾਂ ਮੰਗਿਆ ਤੇ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਆਲਰੇਡੀ ਤੁਹਾਨੂੰ 1 ਮਹੀਨਾ ਤਾਂ ਦਿੱਤਾ ਔਰ ਜਿਹੜੀ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਹੁਣ ਸਟੇਜਾਂ ਤੇ ਤਾਂ ਇਸ ਕੇਸ ਬਾਰੇ ਬਹੁਤ ਗੱਲਾਂ ਕਰਦੇ ਨੇ ਸਟੇਜਾਂ ਤੇ ਤਾਂ ਬਹੁਤ ਝੂਠ ਪਰੋਸਦੇ ਨੇ ਤੇ ਜਿਹੜੀ ਅਦਾਲਤ ਹੈ ਜਿਹੜਾ ਰਾਈਟ ਪਲੇਟਫਾਰਮ ਹੈ ਜਿੱਥੇ ਆ ਕੇ ਸਰਕਾਰ ਨੇ ਆਪਣੀ ਗੱਲ ਰੱਖਣੀ ਹੈ ਉੱਥੇ ਲਗਾਤਾਰ ਸਮਾਂ ਮੰਗਿਆ ਜਾ ਰਿਹਾ ਉੱਥੋਂ ਸਰਕਾਰ ਭਜਦੀ ਦਿਖਾਈ ਦੇ ਰਹੀ ਹੈ ਸੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਸ ਕੇਸ ਦੇ ਵਿੱਚ ਸਰਕਾਰ ਕੋਲੇ ਕਹਿਣ ਨੂੰ ਕੁਝ ਜ਼ਿਆਦਾ ਹੈ ਨਹੀਂ ਔਰ ਇਹ ਨਿਚਲੇ સ્તર ਦੀ ਰਾਜਨੀਤੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ ਕੀ ਕਰਨਾ ਚਾਹੁੰਦੇ ਨੇ ਕਿਉਂਕਿ ਪਤਾ ਹੈ ਕਿ ਅੱਗੇ ਦੀਵਾਲੀ ਆ ਰਹੀ ਹੈ ਤੇ ਦਿਵਾਲੀ ਤੇ ਇਹ ਚਾਹੁੰਦੇ ਕਿ ਬਿਕਰਮ ਮਜੀਠੀਆ ਨੂੰ ਅੰਦਰ ਰੱਖੀਏ ਦੱਸੋ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੋਏ ਜਥੇਬੰਦੀ ਹੈ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਿਹੜੇ ਹਤਕੰਡੇ ਨੇ ਇਹਦੇ ਨਾਲ ਮਨੋਬਲ ਤੋੜ ਲੈਣਗੇ ਸ਼੍ਰੋਮਣੀ ਅਕਾਲੀ ਦਲ ਦਾ ਸੋ ਇਹ ਜੇ بڑے ਸੰਘਰਸ਼ਾਂ ਚੋਂ ਸ਼੍ਰੋਮਣੀ ਅਕਾਲੀ ਦਲ ਨਿਕਲਿਆ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਲੜਾਈ ਲੜਦੇ ਰਾਂਗੇ ਹੁਣ 29 ਤਰੀਕ ਨੂੰ ਇਹ ਸੁਣਵਾਈ ਦੇ ਵਿੱਚ ਕਹਿੰਦੇ ਜੀ ਅਸੀਂ ਰਿਪਲਾਈ ਫਾਈਲ ਕਰਨਾ ਕੋਰਟ ਨੇ ਅੱਜ ਕਲੀਅਰ ਕਰਤਾ ਕਿ ਜੀ ਤੁਹਾਡੇ ਰਿਪਲਾਈ ਦੀ ਲੋੜ ਹੀ ਨਹੀਂ ਜਦੋਂ ਆਲਰੇਡੀ ਇਸ ਕੇਸ 'ਚ ਚਲਾਨ ਫਾਈਲ ਹੋ ਗਿਆ ਤਾਂ ਰਿਪਲਾਈ ਦੀ ਇਹ ਕਹਿੰਦੇ ਜੀ ਅਸੀਂ ਕਰਨਾ ਹੈ ਕੋਰਟ ਨੇ ਕਿਹਾ ਤੁਸੀਂ ਕਰਨਾ ਹੈ ਨਹੀਂ ਕਰਨਾ ਹੁਣ ਕੋਰਟ 29 ਅਕਤੂਬਰ ਨੂੰ ਇਸ ਕੇਸ ਦੇ ਵਿੱਚ ਫਾਈਨਲ ਬੈਸ ਇਸ ਕੇਸ ਦੀ ਹੋਏਗੀ ਸਟੇਟ ਰਿਪਲਾਈ ਫਾਈਲ ਕਰੇ ਨਾ ਕਰੇ ਇਹ ਚੀਜ਼ਾਂ ਹੁਣ ਇਰੈਲੇਵੈਂਟ ਨੇ 29 ਅਕਤੂਬਰ ਨੂੰ ਮੈਰਿਟਸ ਦੇ ਉੱਤੇ ਇਹ ਜਿਹੜੀ ਬੇਲ ਐਪਲੀਕੇਸ਼ਨ ਹੈ ਡਿਸਾਈਡ ਹੋਏਗੀ